ਬਿੰਦੂ, ਬਠਿੰਡਾ ਜ਼ਿਲ੍ਹੇ ਦੀ ਪ੍ਰਧਾਨ, ਸੂਬਾ ਆਗੂ ਔਰਤ ਵਿੰਗ। ਅਸੀਂ ਜਿਹੜੇ ਚੌਰ ਟੀਚਰਾਂ ਤੇ ਲਾਠੀ ਚਾਰਜ ਹੋਇਆ ਸੀ, ਉਹਨਾਂ ਦੀ ਸਪੋਰਟ ਦੇ ਵਿੱਚ ਗਿੱਲ ਕਲਾਂ ਥਾਣੇ ਦਾ ਗੇਟ ਘੇਰਿਆ ਸੀ ਜਾ ਕੇ ਕਿ ਜਿਹੜੇ ਟੀਚਰ ਫੜ ਕੇ ਲਿਆਂਦੇ ਆ, ਉਹਨਾਂ ਨਾਲ ਸਾਨੂੰ ਮਿਲਾਇਆ ਜਾਵੇ, ਜੋ ਉਹਨਾਂ ਤੇ ਧਾਰਾਵਾਂ ਲਾਈਆਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਅਸੀਂ ਆਪਦਾ ਪ੍ਰੋਗਰਾਮ ਕਰ ਰਹੇ ਸੀ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਹਦਾਇਤ ਤੇ, ਬਠਿੰਡਾ ਡੀਸੀ ਦੀ ਹਦਾਇਤ ਤੇ ਸਾਡੇ ਗਿੱਲ ਕਲਾਂ ਉੱਪਰ ਲਾਠੀ ਚਾਰਜ ਕੀਤਾ ਗਿਆ। ਵੱਡੀ ਪੱਧਰ ਤੇ ਫੋਰਸ ਜਿਹੜੀ ਚੌਰ ਲੱਗੀ ਸੀ, ਉਹ ਗਿੱਲ ਕਲਾਂ ਥਾਣੇ ਮੂਹਰੇ ਆਈ, ਜਿਹਨੇ ਆ ਕੇ ਲਾਠੀ ਚਾਰਜ ਕੀਤਾ। ਸਾਡੇ 70-75 ਸਾਲ ਦੇ ਬਜ਼ੁਰਗ ਕੁੱਟੇ, ਔਰਤਾਂ ਕੁੱਟੀਆਂ ਤੇ ਜਿਹੜੀ ਹਰਪ੍ਰੀਤ ਸਬ ਇੰਸਪੈਕਟਰ ਸਿੱਧੀ ਭਰਤੀ ਹੋਈ ਹੈ, ਉਹਦੇ ਵੱਲੋਂ ਜਾਣੀ ਕਿ ਕਹਿ ਕੇ ਕਿ ਆਹ ਜਿਹੜੀ ਹਰਿੰਦਰ ਬਿੰਦੂ ਹੈ, ਇਹਦੇ ਮੂੰਹ ਤੇ ਥੱਪੜ ਮਾਰੇ ਜਾਣ। ਮੇਰੇ ਵਾਲ ਪੱਟੇ ਗਏ ਹੈ, ਚਾਰ ਵਾਰੀ ਮੈਨੂੰ ਘੜੀਸਿਆ ਗਿਆ ਹੈਗਾ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਇਹ ਆਗੂ ਬੋਲਦੇ ਆ, ਇਹ ਸਾਡੀਆਂ ਅੱਖਾਂ ਦੇ ਵਿੱਚ ਰੜਕਦੇ ਆ, ਅਸੀਂ ਇਹਨਾਂ ਨੂੰ ਬੋਲਣਾ ਬੰਦ ਕਰਨਾ ਤਾਂ ਕਿ ਇਹਨਾਂ ਦੀ ਅਸੀਂ ਜਿਹੜੀ ਆਵਾਜ਼ ਨਿਕਲ ਰਹੀ ਹੈ ਬੰਦ ਕਰਨੀ ਹੈ। ਨਾ ਸਾਡੀ ਆਵਾਜ਼ ਅੱਜ ਬੰਦ ਹੋਈ ਹੈ, ਨਾ ਕੱਲ੍ਹ ਨੂੰ ਬੰਦ ਹੋਊਗੀ। ਇਹ ਆਵਾਜ਼ ਸਦਾ ਹੋਰ ਉੱਚੀ ਹੋ ਕੇ ਗੂੰਜੂਗੀ। ਇਹ ਭਰਖ ਭਲੇਮਾ ਜਿਹੜਾ ਭੁਲੇਖਾ ਹੈ ਪਰ ਪੰਜਾਬ ਸਰਕਾਰ ਨੂੰ, ਇਹ ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਤੇ ਤੇਰੇ ਵੱਲੋਂ ਜ਼ਬਰ ਨਹੀਂ ਹੋਇਆ, ਸਾਡੇ ਤੇ ਅਕਾਲੀਆਂ ਦੀ ਰਾਜ 'ਚ ਵੀ ਹੋਇਆ, ਕਾਂਗਰਸ ਸਰਕਾਰ 'ਚ ਵੀ ਹੋਇਆ, ਬੀਜੇਪੀ ਨੇ ਵੀ ਕੀਤਾ ਦਿੱਲੀ ਦੇ ਵਿੱਚ। ਅਸੀਂ ਜਿੱਤਦੇ ਰਹੇ ਹਾਂ, ਸਰਕਾਰਾਂ ਹਾਰਦੀਆਂ ਰਹੀਆਂ ਨੇ। ਤੇ ਭਗਵੰਤ ਮਾਨ ਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਲੋਕ ਤਾਕਤ ਕੀ ਹੁੰਦੀ ਹੈ ਤੇ ਭਗਵੰਤ ਮਾਨ ਦਾ ਹਸ਼ਰ ਕੀ ਹੋਣਾ। ਜਿਵੇਂ ਬੰਗਲਾਦੇਸ਼ ਦੇ ਵਿੱਚ ਉੱਥੋਂ ਦੀ ਸ਼ੇਖ ਹਸੀਨਾ ਦੇ ਨਾਲ ਉੱਥੋਂ ਦੇ ਲੋਕਾਂ ਨੇ ਕੀਤਾ, ਐਂ ਭਗਵੰਤ ਮਾਨ ਨਾਲ ਕਰਾਂਗੇ ਕਿ ਲੋਕਾਂ ਨੂੰ ਜਥੇਬੰਦ ਕਰਕੇ।